ਜੇਕਰ ਤੁਸੀਂ ਵੀ ਪੁਰਾਣੀ ਤੇ ਇਲੈਕਟ੍ਰਿਕ ਕਾਰ ਲੈਣ ਦਾ ਪਲਾਨ ਬਣਾ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਲਾਜ਼ਮੀ ਹੋ ਜਾਂਦੀ ਹੈ, ਕਿਉਂਕਿ ਹੁਣ ਸਰਕਾਰ ਨੇ ਕੁਝ ਅਜਿਹਾ ਫੈਸਲਾ ਲਿਆ ਹੈ ਜਿਸ ਦਾ ਅਸਰ ਤੁਹਾਡੀ ਜੇਬ ਤੇ ਪੈ ਸਕਦਾ ਹੈ, ਖਾਸ ਕਰਕੇ ਉਹਨਾਂ ਲੋਕਾਂ ਦੀ ਜੇਬ ਤੇ ਜਿਹੜੇ ਪੌਪਕਾਰਨ ਵੀ ਬੜੀ ਸ਼ੌਕੀਨੀ ਦੇ ਨਾਲ ਖਾਂਦੇ ਨੇ ਤੇ ਨਾਲ ਦੀ ਨਾਲ ਪੁਰਾਣੀ ਸੈਕਿੰਡ ਹੈਂਡ ਜਾਂ ਫਿਰ ਇਲੈਕਟ੍ਰਿਕ ਕਾਰ ਲੈਣ ਦਾ ਪਲਾਨ ਜਿਹੜੇ ਬਣਾ ਰਹੇ ਨੇ। ਦਰਅਸਲ ਕੱਲ ਜੈਸਲਮੇਰ ਦੇ ਵਿੱਚ GST council ਦੀ ਇੱਕ ਮੀਟਿੰਗ ਹੋਈ ਹੈ, ਜਿਸ ਤੋਂ ਬਾਅਦ ਮਹਿੰਗੀਆਂ ਕਰ ਦਿੱਤੀਆਂ ਗਈਆਂ ਪੁਰਾਣੀਆਂ ਕਾਰਾਂ ਅਤੇ ਨਾਲ ਦੀ ਨਾਲ ਇਲੈਕਟ੍ਰਿਕ ਕਾਰਾਂ ਦੀਆਂ ਕੀਮਤਾਂ ਦੇ ਵਿੱਚ ਵੀ ਹੁਣ ਵਾਧਾ ਹੋਵੇਗਾ, ਕਿਉਂਕਿ ਪਹਿਲਾਂ 12% ਲੱਗਣ ਵਾਲਾ GST ਹੁਣ ਵਧਾ ਕੇ 18% ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਪੌਪਕਾਰਨ ਦੀ ਤਾਂ ਕੈਰਮਲਾਈਜ਼ ਤੇ ਨਾਲ ਦੀ ਨਾਲ ਮਿੱਠੇ ਪੌਪਕਾਰਨ ਵੀ ਹੁਣ ਮਹਿੰਗੇ ਹੋ ਜਾਣਗੇ, ਕਿਉਂਕਿ ਹੁਣ ਇਹਨਾਂ ਦੇ ਉੱਤੇ ਵੀ ਲੱਗਣ ਵਾਲੀ 12% GST ਨੂੰ ਵਧਾ ਕੇ 18% ਕਰ ਦਿੱਤਾ ਗਿਆ। ਜੈਸਲਮੇਰ ਦੇ ਵਿੱਚ ਕੱਲ GST council ਦੀ ਮੀਟਿੰਗ ਹੋਈ ਹੈ, ਜਿਸ ਤੋਂ ਬਾਅਦ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਜਾਣਕਾਰੀ ਦੇਸ਼ ਵਾਸੀਆਂ ਦੇ ਨਾਲ ਸਾਂਝੀ ਕੀਤੀ ਹੈ। ਨਿਰਮਲਾ ਸੀਤਾਰਮਨ ਨੇ ਕਿਹਾ ਹੈ ਕਿ ਇਹ ਫੈਸਲੇ ਨਾਲ ਕਾਰੋਬਾਰੀਆਂ ਨੂੰ ਵੱਡੀ ਰਾਹਤ ਮਿਲੇਗੀ। ਕੌਂਸਲ ਦੇ ਫੈਸਲੇ ਮੁਤਾਬਕ ਹੁਣ ਕੈਰੇਮਲ ਦੇ ਨਾਲ ਮਿੱਠੇ ਪੌਪਕਾਰਨ ਤੇ ਵੀ 18% GST ਲੱਗੇਗਾ। ਦੱਸਿਆ ਗਿਆ ਕਿ ਕੈਰੇਮਲ ਪਾਉਣ ਨਾਲ ਇਸ ਦਾ ਸਵਾਦ ਬਦਲ ਜਾਂਦਾ ਹੈ, ਇਸ ਲਈ ਇਸ ਪੌਪਕਾਰਨ ਦੀ GST ਸ਼੍ਰੇਣੀ ਬਦਲ ਜਾਂਦੀ ਹੈ। ਸੋ ਇਸ ਤਰੀਕੇ ਦਾ ਹਵਾਲਾ ਜਿਹੜਾ ਹੈ ਉਹ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਜੇਕਰ ਗੱਡੀਆਂ ਦੀ ਗੱਲ ਕਰੀਏ ਤਾਂ ਗੱਡੀਆਂ ਦੇ ਸ਼ੌਕੀਨ ਹੁੰਦੇ ਨੇ ਭਾਰਤੀ, ਹਰ ਬੰਦਾ ਜਿਹੜਾ ਗੱਡੀ ਲੈਣ ਦਾ ਸੁਪਨਾ ਜ਼ਰੂਰ ਦੇਖਦਾ ਹੈ ਤੇ ਜੇਕਰ ਕੋਈ ਨਵੀਂ ਕਾਰ ਅਫੋਰਡ ਨਹੀਂ ਕਰ ਸਕਦਾ ਤਾਂ ਪੁਰਾਣੀਆਂ ਕਾਰਾਂ ਜ਼ਰੂਰ ਜਿਹੜਾ ਉਹ ਲੈਣ ਦਾ ਵਿਚਾਰ ਬਣਾਉਂਦਾ ਹੈ। ਸੋ ਹੁਣ ਪੁਰਾਣੀ ਕਾਰ ਲੈਣਾ ਵੀ ਸੌਖਾ ਨਹੀਂ ਹੋਵੇਗਾ। ਜਿਹੜੇ ਗੱਲ ਕਰੀਏ GST council ਦੀ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਹੈ ਕਿ 1200 ਸੀਸੀ ਸਮਰੱਥਾ ਤੇ 4 ਮੀਟਰ ਤੋਂ ਘੱਟ ਲੰਬਾਈ ਦੀ ਕਾਰ ਦੇ ਉੱਤੇ GST ਜਿਹੜਾ 12% ਤੋਂ ਵਧਾ ਕੇ 18% ਕਰ ਦਿੱਤਾ ਗਿਆ ਹੈ ਤੇ ਜਿਸ ਦੇ ਨਾਲ ਹੁਣ ਜੇਬ ਦੇ ਉੱਤੇ ਜਿਹੜਾ ਖਰਚਾ ਉਹ ਵੱਧ ਪਵੇਗਾ। ਹਾਲਾਂਕਿ ਕਾਰ ਦੇ ਵਿਅਕਤੀਗਤ ਖਰੀਦ ਜਾਂ ਵਿਕਰੀ ਤੇ ਕੋਈ GST ਜਿਹੜੀ ਆ ਨਹੀਂ ਲੱਗੇਗੀ। ਇਹ GST ਪੁਰਾਣੇ ਵਾਹਨਾਂ ਦੀ ਕੁੱਲ ਕੀਮਤ ਦੀ ਬਜਾਏ ਰਜਿਸਟਰਡ ਵਿਕਰੇਤਾ ਦੇ ਮਾਰਜਨ ਤੇ ਹੀ ਲਗਾਈ ਜਾਵੇਗੀ। ਸੋ ਇਸ ਦੇ ਨਾਲ ਜਿੱਥੇ ਜੇਬ ਤੇ ਭਾਰ ਪਾਉਣ ਵਾਲੇ ਕੋਈ ਫੈਸਲੇ ਇਸ ਮੀਟਿੰਗ ਦੇ ਵਿੱਚ ਲਏ ਗਏ ਨੇ ਤੇ ਉੱਥੇ ਹੀ ਕੁਝ ਰਾਹਤ ਭਰੀ ਖਬਰ ਵੀ ਜਿਹੜੀ ਆ ਦੇਸ਼ ਵਾਸੀਆਂ ਨੂੰ ਜ਼ਰੂਰ ਮਿਲੀ ਹੈ। ਗਰੀਬਾਂ ਨੂੰ ਦਿੱਤੇ ਜਾਣ ਵਾਲੇ ਚਾਵਲ ਦੇ ਉੱਤੇ ਟੈਕਸ 18% ਤੋਂ ਘਟਾ ਕੇ 5% ਕਰ ਦਿੱਤਾ ਗਿਆ ਹੈ। ਜਿਹੜੇ ਚਾਵਲ ਜਿਹੜੀ ਸਰਕਾਰ ਆਪਣੀ ਯੋਜਨਾ ਦੇ ਤਹਿਤ ਮੁਹੱਈਆ ਕਰਵਾਉਂਦੀ ਹੈ, ਉਸ ਦੇ ਉੱਤੇ ਪਹਿਲਾਂ 18% ਟੈਕਸ ਲੱਗਦਾ ਸੀ, ਪਰ ਹੁਣ ਉਹ ਘਟਾ ਕੇ 12% ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਵੱਖ-ਵੱਖ ਤਰ੍ਹਾਂ ਦੇ ਇਲਾਜਾਂ ਵਿੱਚ ਵਰਤੀ ਜਾਣ ਵਾਲੀ ਜੀਨ ਥੈਰੇਪੀ ਵੀ ਪੂਰੀ ਤਰ੍ਹਾਂ GST ਮੁਕਤ ਹੋ ਗਈ ਹੈ। ਜੀਨ ਥੈਰੇਪੀ ਨੂੰ ਲੈ ਕੇ ਵੀ ਕਾਫੀ ਲੰਬੇ ਚਿਰ ਤੋਂ ਵਿਵਾਦ ਚੱਲਦਾ ਸੀ ਕਿ ਸਿਹਤ ਸਹੂਲਤਾਂ ਦੇ ਵਿੱਚ ਦਿੱਤੀਆਂ ਜਾਣ ਵਾਲੀਆਂ ਦਵਾਈਆਂ, ਥੈਰੇਪੀਆਂ ਦੇ ਉੱਤੇ GST ਹਟਾਈ ਜਾਵੇ। ਸੋ ਹੁਣ ਵੱਖ-ਵੱਖ ਇਲਾਜਾਂ ਦੇ ਲਈ ਵਰਤੀ ਜਾਣ ਵਾਲੀ ਜੀਨ ਥੈਰੇਪੀ ਦੇ ਉੱਤੇ ਵੀ GST ਪੂਰਨ ਤੌਰ ਤੋਂ ਹਟਾ ਦਿੱਤੀ ਗਈ ਹੈ। ਇਸ ਤੋਂ ਇਲਾਵਾ ਕਮਜ਼ੋਰ ਵਰਗਾਂ ਨੂੰ ਮੁਫਤ 'ਚ ਦਿੱਤੇ ਜਾਣ ਵਾਲੇ ਭੋਜਨ ਨੂੰ ਪਕਾਉਣ ਵਿੱਚ ਵਰਤੀਆਂ ਜਾਣ ਵਾਲੀਆਂ ਚੀਜ਼ਾਂ ਤੇ ਵੀ ਹੁਣ 5% ਟੈਕਸ ਜਿਹੜਾ ਆ ਉਹ ਲਗਾ ਦਿੱਤਾ ਗਿਆ। ਪਹਿਲਾਂ ਟੈਕਸ ਦੀ ਮਰਿਆਦਾ ਜਿਹੜੀ ਆ 12% ਤੱਕ ਸੀ ਤੇ ਹੁਣ ਘਟਾ ਕੇ 5% ਕਰ ਦਿੱਤਾ ਹੈ। ਸੋ ਜਿੱਥੇ ਲੋਕਾਂ ਦੀ ਜੇਬ ਦੇ ਉੱਤੇ ਬੋਝ ਪਿਆ ਤੇ ਉੱਥੇ ਹੀ ਕੁਝ ਰਾਹਤ ਜਿਹੜੀ ਹੈ ਉਹ ਵੀ ਦਿੱਤੀ ਗਈ ਹੈ। ਜਿਹੜੇ ਥੈਰੇਪੀ, ਜੀਨ ਥੈਰੇਪੀ ਆ, ਉਸ ਦੇ ਉੱਤੇ ਪੂਰਨ ਤੌਰ ਦੇ ਉੱਤੇ GST ਰਹਿਤ ਕਰ ਦਿੱਤੀ ਗਈ ਹੈ। ਕੋਈ ਵੀ GST ਦਾ ਪੈਸਾ ਤੁਹਾਨੂੰ ਹੁਣ ਅਲੱਗ ਤੋਂ ਨਹੀਂ ਦੇਣਾ ਪਏਗਾ। ਉੱਥੇ ਤੁਹਾਨੂੰ ਇਹ ਵੀ ਦੱਸਣਯੋਗ ਹੈ ਕਿ ਕੱਲ ਰਾਜਸਥਾਨ ਦੇ ਜੈਸਲਮੇਰ ਦੇ ਵਿੱਚ GST council ਦੀ 47ਵੀਂ ਮੀਟਿੰਗ ਹੋਈ, ਜਿਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ। ਇਸ ਮੀਟਿੰਗ ਦੇ ਦੌਰਾਨ ਤੇ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਣ ਨੇ ਜਿਹੜਾ ਹੈ ਪੂਰਾ ਬਿਆਨ ਦੇ ਕੇ ਇਹ ਪੂਰੀ ਫੈਸਲੇ ਜਿਹੜਾ ਨੇ ਉਹ ਦੇਸ਼ ਵਾਸੀਆਂ ਦੇ ਨਾਲ ਸਾਂਝੇ ਕੀਤੇ ਨੇ। ਸੋ ਕੈਰਮਲਾਈਜ਼ ਪੌਪਕੌਰਨ ਦੇ ਉੱਤੇ ਵੀ ਵੱਖਰਾ ਬਿਆਨ ਜਿਹੜਾ ਹੈ ਉਹ ਨਿਰਮਲਾ ਸੀਤਾਰਮਨ ਉਹਨਾਂ ਦੇ ਵੱਲੋਂ ਦਿੱਤਾ ਗਿਆ। ਨਿਰਮਲਾ ਸੀਤਾਰਮਨ ਉਹਨਾਂ ਨੇ ਕਿਹਾ ਹੈ ਕਿ ਜਿਵੇਂ ਪੌਪਕੌਰਨ ਦੇ ਉੱਤੇ ਕੈਰਮਲ ਪਾਉਣ ਤੋਂ ਬਾਅਦ ਇਸ ਦੀ ਸ਼੍ਰੇਣੀ ਬਦਲ ਜਾਂਦੀ ਹੈ, ਤੇ ਇਸੇ ਤਰੀਕੇ ਦੇ ਨਾਲ ਹੁਣ ਇਸ ਪੌਪਕੌਰਨ ਦੀ GST ਸ਼੍ਰੇਣੀ ਵੀ ਬਦਲ ਦਿੱਤੀ ਗਈ ਹੈ। ਹਾਲਾਂਕਿ ਨਮਕੀਨ ਪੌਪਕੌਰਨ ਪਹਿਲਾਂ ਵਾਲੇ GST ਦਰਾਂ ਤੇ ਹੀ ਵਿਕਣਗੇ।